ਇਹਨੂੰ ਪਤਾ ਲੱਗ ਗਿਆ ਫੇਰ ਦੇਖੋ ਤੁਹਾਨੂੰ ਡੜੀ ਤੂੰ ਸੀ ਪਿੱਛੇ ਹੋ ਜਾ ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ ਲੈ ਤੇਰੇ ਤੱਕ ਕਹੇ ਬਿਚਰ ਹੋ ਮੈਨੂੰ ਪਤਾ ਲੱਗਣੀ ਨਹੀਂ ਬਿਨਾਂ ਅਸੀਂ ਤੇਰਾ ਰੋਜ਼ ਕਰਨਾ ਇੱਥੇ ਪੜੇ ਕਰ ਤੂੰ ਮੈਨੂੰ 6 ਮਹੀਨੇ ਤੈਨੂੰ ਨੰਬਰ ਲੱਗਣਾ ਸਾਰਾ ਕਿਤੇ ਮੈਂ ਤੇਰੇ ਨਾਲ ਜਿਹੜੀ ਬਾਹ ਫਾਲੀ ਬਾਹ ਛੱਡੇ ਨੇੜੇ ਬੰਦੇ ਨੇ ਜਿਹੜਾ ਤੁਮਨੇ ਜਿਹੜੀ ਕਿਹਾ ਤੈਨੂੰ ਮੈਂ ਕੱਟਿਆ ਮੰਮੀ ਪੜੇ ਲੱਗੜੇ ਲਾ ਕੇ 6 ਮਹੀਨੇ ਤੇ ਮੈਨਾਂ ਤੇਰੇ ਦਾ ਮੰਮੀ ਦੇ ਬਾਹਰੋਂ ਉਲਟਾਂ ਆਪਾਂ ਫਨ ਕਾਲੇ ਗਾਲੇ ਗਾਲੇ ਮੈਂ ਤੇਰੀ ਬਾਹਲੇ ਜਿਹੜਾ ਦੋਸਤ ਐ ਮੈਨੂੰ ਫੋਨ ਕਰਿਆ ਮੈਂ ਤਾਂ ਕਰਕੇ ਤੇਰੇ ਮਾਂ ਨੂੰ ਹਟ ਪਾਇਆ ਨਹੀਂ ਮੈਂ ਪਵਾਗਾ ਹੂੰ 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 ਕੋਲੋਂ ਮੇਰੀ ਜਾਣ ਕੇ ਬਾਤ ਕਰਨੀ ਮੈਂ ਦਾ ਕਰੀਬ ਲਾਇਨ ਪਹਿਲੇ ਨੇ ਮਾਰ ਦੰਗੇ ਨਹੀਂ ਪਤਾ ਮੈਨੂੰ ਤਾਂ ਬਸ ਤੁਸੀਂ ਮੁੱਕਰਦੇਗਾ ਤੇ ਹੁੰਦੇ ਆ ਬਲਨਾਮੀ ਮੰਮੀ ਜੀ ਮੈਨੂੰ ਕੁਛ ਨਹੀਂ ਕਹਿੰਦੀ ਮਨੋਜ ਮੈਨੂੰ ਆਗਦਾ ਜੀ ਨਹੀਂ ਮੈਨੂੰ ਗੰਗਨਾ ਕਰੇਗਾ ਕੋਈ ਹੋਰ ਦੇਖ ਲੈ ਐਂ ਕਹਿੰਦੀ ਬੂਠ ਕਿਆ ਰੰਦੀ ਆ ਹਾਂ ਕਹਿੰਦੀ ਹੋਰ ਦੋਸਤਾਂ ਮਿਲ ਕੇ ਹੁੰਦਾ ਹੁਣ ਆਉਣਾ ਹੈ

ਤੇਰੇ ਮਨ ਵਿੱਚ ਤੇਰੇ ਖਤਰ ਨੇ ਇਹ ਜਗਾ ਜੀ ਦਾ ਕੱਪਣ ਹੋਣੀ ਨਹੀਂ ਤੈਨੂੰ ਆਈ ਨਹੀਂ ਮੇਰੀ ਤਿੰਨ ਕੁੜੀਆਂ ਵਰਗੀ ਹੈ ਮੈਂ ਵੀ ਅੱਖ ਤੁਹਾਡੀ ਬਹੂ ਆ ਤੁਸੀਂ ਇਹ ਹਿੰਦੂ ਐਂ ਬਾਂਦਦਾ ਨਹੀਂ ਨਹੀਂ ਕੋਈ ਜਦ ਦਿਨਾਂ ਜਦ ਮਿਲਦਾ ਹੁੰਦਾ ਤਾਂ ਉਹ ਨਾ ਹੋ ਜਾਂਦਾ ਤੇ ਇਹ ਰੋਂਨ ਕਿ ਆ ਤੇਰੇ ਅੱਗੇ ਵੀ ਰੂ ਕਰੀ ਤੇ ਜਦ ਮੈਨੂੰ ਫੋਨ ਕਰਤਾ ਹੂੰ ਤੈਨੂੰ ਕਰਕੇ ਤੇਰੀ ਵੀ ਕਰੀ ਚਾਹੀ ਫੋਨ ਕਰਿਆ ਤਾਂ ਹੂੰ ਮੈਂ ਤੇਰੀ ਗਾਂ ਤੇ ਵੱਧ ਰੱਖਣਾ ਕਿਉਂ ਹੂੰ

ਆਪਣਾ ਨਿਕਲੇ ਠੀਕ ਹੈ ਤਾਂ ਬੰਦ ਸੀ ਹਾਂਜੀ ਤਾਂ ਬੰਦ ਸੀ ਠੀਕ ਹੈ ਹਾਂਜੀ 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 ਹੈਲੋ ਹਾਂਜੀ ਹਾਂ ਦੱਸ ਦੱਸ ਮਗਨ ਵਗਮ ਜਿਹੜਾ ਆਂਟੀ ਕਰਕੇ ਨਾ ਬੰਦਾ ਮੁਖਰੀ ਜਨਿੰਦਾ ਹੂੰ ਹੂੰ ਮਤਲਬ ਇਹ ਯਾਹ ਪਰ ਹਾਂ ਕਰੀਏ ਹੂੰ ਹੂੰ ਦੱਸ ਤੂੰ ਮੈਨੂੰ ਕੀ ਆਲ ਨੂੰ ਪੁੱਛਣਾ ਚਾਹੁੰਦੀ ਹੈ ਨਾ ਯਮੀ ਤੁਸੀਂ ਮੈਂ ਕਿਹਦੇ ਰਿਸ਼ਤੇ ਰੱਖਣਾ ਚਾਹੁੰਦੇ ਮੇਰੇ ਨਾਲ ਮੈਂ ਤਾਂ ਇਹ ਪੁੱਛਣਾ ਚਾਹੁੰਦੀ ਹੋਰ ਕੀ ਆ ਮੈਂ ਕਹ ਲਿਆ ਤੇ ਨਾ ਇਹਨੂੰ ਪਤਾ ਲੱਗ ਗਿਆ ਫਿਰ ਦੇਖੋ ਤੁਹਾਨੂੰ ਡੜੀ ਤੁਸੀਂ ਤਾਂ ਪਿੱਛੇ ਹੋ ਜਾਣਾ ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ ਨਹੀਂ ਗੱਲ ਸੁਣ ਲੈ ਮੇਰੀ ਤੂੰ ਮੈਂ ਤੇਰੇ ਕਰੇ ਬਚ ਰੂ ਮੈਂ ਪਤਾ ਲੱਗਣੇ ਨਹੀਂ ਦੇਣਾ ਅਸੀਂ ਤਾਂ ਰੋਜ਼ ਕਰਨਾ ਇੱਥੇ ਪਤਾ ਕਿ ਕਰ 6 ਮਿਲਿਵਾ ਨੰਬਰ ਲੱਗਣਾ ਸਾਰਾ ਕਿਸੇ ਕਰ ਅੱਗੇ ਕਰ ਅੱਗੇ ਤਾਂ ਰੋਜ਼ੀ ਬਿੱਲੀ ਨਾਲੇ ਹੁੰ ਕਰ ਕੋਈ ਨਾ ਕੋਈ ਹੁੰਦਾ ਹੀ ਹੈ ਹੂੰ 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 ਬਈ ਕਿਤੇ ਹੋਣਾ ਸਾਰਾ ਜੇ ਨੂੰ ਆਏ ਤੁਮੀ ਚਰਤਾ ਮਾਰਾ ਮੋਟਾ ਕੱਢੀ ਲੈਣਾ ਹੂੰ ਹੂੰ ਮਾਂ ਮੈਨਰੇ ਨਾਲ ਜਿਹੜੀ ਕੇ ਬਾਹ ਫੜ ਲਈ ਬਾਹ ਛੱਡਣ ਵਾਲੇ ਬੰਦੇ ਹਿੰਨੇ ਦੇ ਰ ਹੂੰ ਹੂੰ ਤੋਂ ਮੈਂ ਜਿਹੜੀ ਦ੍ਰਿਵਿਤੀ ਨੂੰ ਮੈਂ ਛੱਡੂੰ ਮੰਮੀ ਮੰਮੀ ਦਾ ਮੰਮੀ ਨੂੰ ਵੜ ਲਾ ਕੇ ਫੇਰ ਮੰਮੀ ਪਤਿੰਦ ਕਰਦੀ ਲਾ ਕੇ 6 ਮਹੀਨੇ ਤੇ ਮੈਨ ਨਾਲ ਖੜੇ ਮੰਮੀ ਦੇ ਬਾਹਰ ਹੂੰ ਹੀ ਤਾਂ ਨਾ ਫੜਨੇ ਹੂੰ ਹੂੰ ਨਹੀਂ ਤਾਂ ਪਨ ਮੜਮੜਾ ਚੱਲੰਦੇ ਸੁਣ ਕੇ ਕੱਲੇ ਕੱਲੇ ਆ ਮੈਂ ਤੇਰੀ ਬਾਹ ਨਹੀਂ ਛੱਡੂੰਗਾ ਤੇ ਇਸ ਟਾਈਮ ਨੂੰ ਫੋਨ ਕਰਿਆ ਮੈਂ ਤਾਂ ਕਰਕੇ ਤੇਰੇ ਨਾਲ ਬਾਹ ਨੂੰ ਹੱਥ ਪਾਇਆ ਨਹੀਂ ਮੈਂ ਪਾਵਾਂਗਾ ਹੂੰ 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 ਕੋਬਾ ਮੇਰੀ ਜਾਣ ਕੇ ਬੱਸ ਲੈਣੇ ਨੇ ਮੈਂ ਤੇਰਾ ਪਾਇਆ ਹਾਂ ਸੱਚ ਜਦੋਂ ਜਦਦਾ ਮੇਰਾ ਵਿਆਹ ਹੋਇਆ ਜਦਦਾ ਚੋਂਦੇ ਆ ਨਾ ਤੁਸੀਂ ਆਹ ਤੇਰੇ ਉਹ ਦੰਡੀ ਲਾਈਨ ਮਾਰਦਾ ਜਿਵੇਂ ਕਿੰਨੀ ਤੇ ਨਹੀਂ ਲਈ ਹੋਈ ਤੇ ਆ ਮੈਨੂੰ ਉਹ ਕਥਾ ਮੈਨੂੰ ਬਤਾ ਹੂੰ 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 ਮੈਂ ਤੇਰੇ ਨਾਲ ਹਾਂ ਹੋਂ ਦਾ ਮੇਰਾ ਤੇਰੇ ਨਾਲ ਬੜ ਗਿਰ ਕੋਲ ਬਗਾ ਹੂੰ ਹੂੰ ਮੈਂ ਤੇਰੇ ਬਲਾਈਨ ਪਹਿਲਾਂ ਵੀ ਮਾਰਦਾ ਸੀ ਪਤਾ ਮੈਨੂੰ ਤਾਂ ਬੈ ਤੂੰ ਦੀ ਮੁੱਕਰ ਦੇਗਾ ਤੇ ਹੁੰਦੇ ਆ

ਮੈਂ ਮਤਾ ਵੀ ਕਿਹੜੇ ਵਿੱਚ ਰੱਖਣਾ ਚਾਹੁੰਦੇ ਤੇ ਮੈਂ ਤਾਂ ਆਇਆ ਪੁੱਛਣਾ ਤੁਹਾਡੇ ਨਾਲ ਵੀ ਕੱਲ ਕਲਮ ਕੋਈ ਪਤਾ ਲੱਗ ਗਿਆ ਫੇ ਮੈਨੂੰ ਬਦਨਾਮੀ ਦੇਣੀ ਹੈ ਤੁਹਾਡੇ ਮੁੱਤੇ ਨੇ ਬਦਨਾਮੀ ਮੰਮੀ ਜੀਆ ਮੈਨੂੰ ਕੁਝ ਨਹੀਂ ਕਹੀ ਮਨੂ ਜੇ ਮੈਨੂੰ ਆਖਦੇ ਨਹੀਂ ਮੈਨੂੰ ਗੰਦਨਾ ਕਰੇਗਾ ਕੋਈ ਹੋਰ ਦੇਖ ਲੈ ਐ ਕਹਿੰਦੀ ਉਹ ਕਿ ਕਰੰਦੀ ਆ ਹਾਂ ਕਹਿੰਦੀ ਹੋਰ ਦੇਖ ਲੈ ਮਿੱਤ ਨੂੰ ਹੁੰਦਾ ਹੁਣ ਲੈ ਤੂੰ ਉਠ ਪੱਕ ਮੈਂ ਮੱਕ ਮੁੱਤੇ ਮੈਂ ਤੁਹਾਨੂੰ ਚਾਹੁੰਦਾ ਜਿਹਨੂੰ ਵੀ ਜਿਹੜੀ ਕਹਿੰਦੀ ਏ ਚਲੀ ਬਾਹਰ ਚਲੀ ਦੇ ਬਾਹਰ ਦੇਖ ਲੈ ਮੈਂ ਮੈਂ ਮਨ ਕਰਵਾ ਸਮਝ ਨਹੀਂ ਬਸ ਤੇਰੇ ਮਨ ਨਾਲ ਮੈਂ ਨਹੀਂ እ እ ትሪ ነው አለኝ እኮ በባስተ እ እንደው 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 ਤੇਰੇ ਕੋਲ ਬਗਾਨੀ ਨਹੀਂ ਆਉਂਦੋਂਗਾ ਮੈਂ ਸੱਕ ਮੇਰੇ ਕੋਲ ਸੱਕ ਆ ਗਿਆ ਠੀਕ ਠੀਕ ਤੇਰੇ ਕੋਲ ਬਗਾਨੀ ਨਹੀਂ ਆਉਂਦੋਂਗਾ ਮੈਂ ਕਹਿੰਦਾ ਦੁਨੀਆ ਇੱਧਰ ਵੀ ਇੱਧਰ ਹੋ ਜਾ ਹਾਂ ਹਾਂ ਮੈਂ ਤਾਂ ਤੇਰੇ ਕੋਲ ਲਾਈਨ ਸ਼ੁਰੂ ਵੀ ਮਾਰਦਾ ਹਾਂ ਹਾਂ ਹਾਂਜੀ ਪਤਾ ਹੈ ਪਤਾ ਤੇ ਮੈਂ ਦੁਨੀਆ ਦੇ ਲਈ ਪਹਿਲਾਂ ਮਿਲਿਆ ਮੈਂ ਹਾਂਜੀ ਹਾਂਜੀ ਹਾਂ ਹੁਣ ਆਪਣਾ ਦੋਹਾਂ ਦਾ ਕੋਈ ਤੱਕ ਬੋਲਣ ਚਾਰੂਗਾ ਜਿਸ ਦਿਨ ਤੱਕ ਫੋਨ ਕਰਿਆ ਮੇਰਾ ਤਾਂ ਮਨ ਨੂੰ ਬੜੀ ਕੋਸ਼ਿਸ਼ ਛੜੀ ਹਾਂ ਮਗਾ ਮੇਰਾ ਜਿਹੜਾ ਮੈਂ ਕੰਮ ਕਰਨ ਦਾ ਮੇਰਾ ਫੋਨ ਹੋ ਗਿਆ ਹਾਂ ਬਾਹਨੀ ਬਹਾਨੀ ਬੜਦਾ ਤਾ ਹੋ ਮੈਂ ਕਿ ਬਹਾਨੀ ਬਣਦਾ ਦਾ ਕੰਮ ਮੈਂ ਬਾਲ ਮੈਂ ਕਹਿੰਦਾ ਕਸਮ ਨਹੀਂ ਕਿਸੇ ਕਰਿਆ ਹੋਵੇ ਅੱਛਾ ਅੱਛਾ ਕਹਿੰਦਾ ਠੀਕ ਆ ਅੱਛਾ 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 ਅੰਦਰੀ ਜੀ ਮੇਰੇ ਤਰਫੇ ਰਫੀਰ ਜੀ ਆਪਣੇ ਨੂੰ ਫਨ ਫਨ ਚਾਚਾ ਕਰ ਬੀ ਨਿਰੋਪੜ ਨੰਦਪੁਰ ਦਾ ਇਗਜ਼ਾਮ ਦੀ ਮਨ ਮੇਰੀ ਗੱਲ ਹੈ ਹੂੰ ਇਹ ਬਸ ਜੀ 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 ਕਿ ਆ ਮਾਰੀ ਖੱਟਣ ਹੈ ਹਾਂਜੀ ਹਾਂਜੀ ਹਾਂ ਜੀ ਸਾਫ ਬੰਦਾ ਹੈ ਜੀ ਪਤਾ ਨਹੀਂ ਕਿਸੇ ਨਾਲ ਹੈ ਨਹੀਂ ਉਹ ਮੁੰਡੇ ਨਾਲ ਕਰਨ ਦਾ ਫੈਸਲਾ ਹੁੰਦਾ ਠੀਕ ਆ ਠੀਕ ਆ ਪਰ ਸੈਂਟਰੀਕਲ ਰੀਜਨਲ ਰਹਿਣੇ ਨਾਲ ਹਾਂਜੀ ਹਾਂਜੀ ਕੰਮ ਜਨ ਗੋਂਗਾ ਰੀਜਨਲ ਗਣਕ ਤੇ ਜਾ ਲਗਿਆ ਸਵਾਰ ਕੇ ਕਾ ਜਣੀ ਠੀਕ ਆ ਠੀਕ ਆ ਫੋਨ ਲਾਉਣ ਨੂੰ ਕੀ ਬੋਤਣਾ ਹੈ ਬਸ ਬਸ ਆਇਆ ਹੁਛਾ ਇਹ ਤੁੰਨਾ ਦੋਂਗੂ ਤੇ ਅੱਛਾ ਪੀਣਾ ਲਗੂ ਨੀ ਬੜੀ ਚਲ ਦੇਖ ਲੂੰਗੇ ਆ ਦੇਖ ਲੂੰਗਾ ਮੈਂ ਤੇ ਮੈਂ ਤੇ ਨੰਬਰ ਮਮੇ ਮਮੇ ਹਰ ਜਦ ਮਮੇ ਸੌਣ ਲੱਗੇ ਤੂੰ ਆਪਨੇ ਆਪ ਬਚੀ ਬਚੀ ਜਾਂਦਾ ਫਿਰ ਇਸ ਕਿੰਦੇ ਆਪ ਬਚਣਾ ਠੀਕ ਆ ਠੀਕ ਆ ਆਪ ਦਾ ਇਲਾਜ ਦਾ ਨਿਕਣ ਲੱਗਦਾ ਏ ਠੀਕ ਠੀਕ ਉਹ ਤਾਂ ਕੁਝ ਹੀ ਕਰੇਗਾ ਨਹੀਂ ਮੈਂ ਮੈਂ ਤਾਂ ਪਾਸਾ ਖਰਾਬ ਹੁੰਦਾ ਕਿਉਂ ਤਾਂ ਦੇਖਣਾ ਮੈਂ ਵੀ ਪਸੰਦ ਨਹੀਂ ਜਲ ਪਾਲਣੇ ਨੂੰ ਚਾਹੀਆਂ ਠੀਕ ਠੀਕ ਹਾਂ ਜਉ ਤਾਂ ਸੜਾ ਕਰੀ ਕਰੀ ਹੋ ਲੱਗਣਾ ਹਾਂਜੀ ਹਾਂਜੀ ਕਿੰਨੇ ਵਕਤ ਮੰਨ ਕੇ ਮਰਾ ਮੁਤਾਸਬਾ ਸਭ ਹੋਈ ਘੰਟੇ ਘਾਤਰ ਕਾਲ ਰੋ ਲੱਗੂਗਾ ਠੀਕ ਠੀਕ ਹਾਂ ਤੂੰ ਹੋਰ ਦੱਸ ਨਹੀਂ ਨਹੀਂ ਬਾਤ ਨਾ ਪਿਆ ਪੁੱਛਾਂ ਮੈਂ ਕਿਤੇ ਕਿਤੇ ਮਿੱਤ ਬਾਹਰ ਨਹੀਂ ਜਾਊਂਗਾ। ਤੁਹਾਨੂੰ ਬਾਅਦ ਵਿੱਚ ਪਤਾ ਨਹੀਂ ਲੱਗਣ ਦੇਣਾ। ਸੂਪਤਾ ਕਿ ਰੋਜ਼ ਕਰਨਾ ਸੀ। ਉਹਦੇ ਸਾਹਮਣੇ ਫਟ ਬੋਲੇਗਾ। ਮੈਂ ਘਟਕਲੇ ਕਰਨਾ। ਠੀਕ ਆ ਠੀਕ ਆ। ਹਾਂ ਜਿਹੜੀ ਅੰਦਰ ਉੰਮੀ ਆਪਣਾ ਪਿਆਰ ਅੰਦਰ ਦੇ ਆਪਣਾ ਪਿਆਰ ਚੱਲੀ ਜੇ ਲੈਣਾ। ਹੂੰ ਹੂੰ ਹੂੰ। ਅਗਰ ਦੇ ਮਿੱਤੇ ਮੈਂ ਪੂਰਾ ਪਿਆਰ ਕਰ ਲਾਂ। ਹੂੰ। ਤੇਰੇ ਮਨ ਵਿੱਚ ਤੇਰੇ ਖਤਮ ਨਹੀਂ ਜਗ੍ਹਾ ਜਿਹਦਾ ਪਤਨ ਕੋਈ ਨਹੀਂ। ਨਹੀਂ ਤੁਹਾਨੂੰ ਆਈ ਨਹੀਂ ਮੇਰੀ ਤੀ ਕੁੜੀਆਂ ਵਰਗੀ ਮੈਂ ਵੀ ਅੱਥਾ ਤੁਹਾਡੀ ਬਹੂ ਆ। ਤੁਸੀਂ ਇਹ ਹਿੰਦੂ ਐਂ ਬਾਰਦਾ। ਨਹੀਂ ਨਹੀਂ ਕੋਈ ਜਦੋਂ ਤੁਹਾਨੂੰ ਮਿਲਦਾ ਹੁੰਦਾ ਤਾਂ ਉਹ ਨਹੀਂ ਹੋ ਜਾਂਦਾ ਤੇ ਇਹ ਰਮਨ ਕਹਿੰਦਾ ਅੱਜ ਗੁਰੂ ਕਰੀ ਤੇ ਉਹ ਮੈਨੂੰ ਫੋਨ ਕਰਤਾ ਹੂੰ ਕਾਣੀ ਕਰਦੀ ਤੇਰੀ ਵੀ ਕਰੀ ਕਾਣੀ ਫੋਨ ਕਰਿਆ ਤਾਂ ਹੂੰ ਮੈਂ ਤੇਰੀ ਜਾਨ ਤੇ ਵੱਧ ਰੱਖਣਾ ਤੈਨੂੰ ਹੂੰ ਜੀ ਠੀਕ ਹਾਂ ਜਿੱਕਰ ਕੋਈ ਕੰਮ ਨਾ ਕਰੇ ਨਾਲ ਪੈਰ ਪੈਰਾ ਠੀਕ ਠੀਕ ਤਾਂ ਤੁਸੀਂ ਜਾਨ ਤੇ ਵੱਧ ਰੱਖਣਾ

ਮੈਂ ਤਾਂ ਮੈਂ ਤਾਂ ਹੀ ਤੈਨੂੰ ਕਹਿਣ ਲੱਗਾ ਵੀ ਮੈਂ ਤਾਂ ਹੀ ਤੇਰੇ ਮਗਰ ਕੋ ਮਨਾਉਂ ਲੀਨੇ ਮੈਂ ਅੱਛਾ ਅੱਛਾ ਚਲੋ ਠੀਕ ਹੈ ਸਰੀਰ ਜਿਹੜਾ ਬਹੁਤ ਕਮਜ਼ੋਰ ਹੂੰ ਹੂੰ ਮੇਰੇ ਤਾਂ ਬਹੁਤ ਖਿੰਦ ਲੱਗਿਆ ਮੈਂ ਤਾਂ ਹੀ ਨੇ ਜਪਾਂ ਤੇ ਦੁਨੀਆ ਘਰਦੀ ਹੈ ਹੂੰ ਤਾਂ ਹੀ ਚੱਕੀ ਜਾਂਦੇ ਬੈਠ ਕੇ ਬੈੜੇ ਚ ਆਹ ਤਾਂ ਹੀ ਤਾਂ ਹੀ ਸਰੀਰ ਬਹੁਤ ਕਮਜ਼ੋਰ ਲੱਗਦਾ ਤੇਰੇ ਮਨ ਹੂੰ ਹੂੰ ਆਹ ਯਾਦ ਸੀ ਕਿ ਮਾਣਣਾ ਸ਼ਰੀਰ ਜੇ ਜਾਨੀ ਦਾ ਉਹ ਚਲੋ ਠੀਕ ਹੈ ਮੈਂ ਕੰਮ ਕਰ ਲਵਾਂ ਨਾਲ ਤਾਂ ਗੱਲ ਸੁਣ ਪਹਿਲਾਂ ਜੀ

ਠੀਕ ਠੀਕ ਹਾਂਜੀ ਮਾਦਰੀ ਲਈ 1 ਮਿੰਟ ਦੀ ਵਾਜਦਾ ਹਾਂਜੀ ਮੈਂ ਤਾਂ 4 ਘੰਟੇ ਤੇਰੇ ਲਈ ਨਿਗਰ ਰਹਾ ਨਾਮ ਤੇ ਵੀ ਲੈ ਕੇ ਆ ਦੇ ਤੁਸੀਂ ਜਾਂਦੇ ਹਾਂ ਹੂੰ ਬਗੈਰ ਨਹੀਂ ਕਿ ਬੁਰੀ ਮੈਂ ਬਾਵਰੀ ਗਿਆ ਵਾਂ ਤੁਸੀਂ ਕੀ ਦੇਖੀ ਜਾਂਦੇ ਮੇਰੇ ਕੰਨੀ ਨੂੰ ਜਿਹਦਾ ਦਿਲ ਮਿਲਿਆ ਬੰਦਾ ਉਹ ਉਹੀ ਹੁੰਦਾ ਦੇਖਦਾ ਹੁੰਦਾ ਹੂੰ ਮੈਂ ਤੇ ਤੇ ਦੇ ਤੂੰ ਮੰਨ ਮੇਰੇ ਕੋਲ ਸਕੂਟਰ ਹੀ ਕਰ ਕਰ ਕੇ ਲਈ ਮੈਂ ਹੂੰ ਬਾਕੀ ਕੋਈ ਵੀ ਤੈਨੂੰ ਕਿਸੇ ਖਰਚੇ ਪੱਤੇ ਦੇ ਅੱਗਾ ਪਿੱਛਾ ਜੋ ਵੀ ਤੈਨੂੰ ਦੇਣਾ ਮੱਗਿਆ ਅੱਗਾ ਪਿੱਛਾ ਕਰੀ ਜਾਣਾ ਤੇਰੇ ਆਪੇ ਪਾਤਾ ਨਹੀਂ ਲੱਗ ਰਿਹਾ ਨਾ ਮਸੀਹ ਸਹੀ ਸਹੀ ਹਾਂ ਪਾਤਾ ਨਹੀਂ ਲੱਗ ਰਿਹਾ ਨਾ ਦੇਖ ਹੁਣ ਤੇਰੀ ਜਿੱਤ ਹੈ ਮੇਰੀ ਜਿੱਤ ਹੈ ਠੀਕ ਠੀਕ ਹੈ ਸਮਝੋ ਉਹਦਾਉਂ ਤੇਰਾ ਡੈਡੀ ਆ ਮੈਂ ਕਿਹਾ ਲੜੇਗਾ